ਤੇਰਾਂ ਸਾਲ ਦਾ ਇਹ ਜਵਾਕ, ਉਮਰ ਨਿਆਣੀ ਆ ਪਰ ਗੱਲਾਂ ਵੱਡੀਆਂ, ਸਿਆਣੇ ਬੰਦੇ ਨੂੰ ਮੱਤ ਪਾਉਂਦੀਆਂ ਇਹਦੀਆਂ ਗੱਲਾਂ, ਇੰਨੀਆਂ ਡੂੰਘੀਆਂ ਕਰ ਗਿਆ ਇਹ ਗੱਲਾਂ। ਤੇ ਗੱਲ ਇੱਕ ਇੱਕ ਸੁਣਨ ਵਾਲੀ ਆ। ਲੱਖੇ ਬਾਈ ਨੂੰ ਮਿਲਿਆ ਇਹ ਜਵਾਕ, ਜਵਾਕ ਨਹੀਂ ਕਹਿ ਸਕਦੇ, ਨਿਰੀ ਅੱਗ ਦੀ ਨਾੜ ਆ ਇਹ। ਕੱਲੀ ਕੱਲੀ ਗੱਲ ਸੁਣਨ ਵਾਲੀ ਆ ਇਹਦੀ, ਤੇ ਪੂਰੀ ਵੀਡੀਓ 'ਚ ਬਣੇ ਰਹੋ।
ਉਹਦਾ ਕਰ ਆਪਣੀ ਗੱਲਬਾਤ ਆਪਦੀ ਜ਼ਬਾਨੀ ਸੁਣਾ, ਕੀ ਚਾਹੁੰਦਾ ਤੂੰ?
ਮੈਂ ਚਾਹੁੰਦਾ ਕਿ ਜਿਹੜਾ ਇਹ ਸਾਡੇ ਮੈਂ ਅੱਠਵੀਂ ਪੜ੍ਹਦਾ ਜੀ।
ਤੂੰ ਪੜਦਾ ਕਿੰਨਵੀਂ ਜਾਣਾ ਸਕੂਲ? ਅੱਠਵੀਂ ਪੜ੍ਹਦਾ, ਠੀਕ ਹੈ।
ਹਾਂਜੀ।
ਹਾਂ, ਹੁਣ ਦੱਸ।
ਤੇ ਜੇ ਮੈਂ ਚਾਹੁੰਦਾ ਵੀ ਜਿਹੜੇ ਸਾਡੇ ਆ ਪੰਜਾਬ 'ਚ ਭਈਆ ਰਾਜ ਹੈ, ਇਹ ਖਤਮ ਕਰੋ। ਅਸੀਂ ਪੜ੍ਹ ਰਹੇ ਹਾਂ, ਮੇਰੀ ਸੈਵਨ 'ਚ ਪਹਿਲੀ ਪੋਜੀਸ਼ਨ ਆਈ। ਅਸੀਂ ਪੜ੍ਹ ਰਹੇ ਹਾਂ ਕਾਹਤੇ ਵੀ ਕੰਮ ਮਿਲਿਆ ਕੋਈ, ਅਸੀਂ ਫੇਰ ਬਾਹਰ ਨੂੰ ਨੱਠਣਾ, ਕਿਉਂਕਿ ਸਾਡੇ ਪੰਜਾਬ 'ਚ ਕੋਈ ਕੰਮ ਨਹੀਂ।
ਹੂੰ
ਜੇ ਸਾਡੇ ਪੰਜਾਬ 'ਚ ਕੰਮ ਹੋਊਗਾ, ਅਸੀਂ ਤਾਂ ਹੀ ਪੰਜਾਬ 'ਚ ਰਹੂੰਗੇ। ਅੱਜ ਤੁਸੀਂ ਜਿਹੜੇ ਮਰਜ਼ੀ ਪੰਜਾਬ ਦੇ ਪਿੰਡ 'ਚ ਜਾ ਕੇ ਦੇਖ ਲਓ, ਜੇ ਉੱਥੇ ਭਈਆ ਨਾ ਮਿਲਿਆ, ਮੇਰਾ ਨਾਂ ਬਦਲਾ ਦਿਓ।
ਹੂੰ
ਭਈਏ ਮਿਲੂਗੇ ਇੱਥੇ ਹਰੇਕ ਪਿੰਡ 'ਚ।
ਜਾਣੇ ਸਾਡਾ ਰੁਜ਼ਗਾਰ, ਸਾਡਾ ਕੰਮ ਮਿਲਿਆ,
ਖੋਹ ਲਿਆ ਸਾਤੇ,
ਭਈਏ ਲੈ ਗਏ।
ਖੋਹ ਲਿਆ।
ਖੋਹ ਲਿਆ।
ਹੂੰ
ਹੁਣ ਮੇਰੇ ਡੈਡੀ ਹਲਵਾਈ ਹੈ ਜੀ, ਵਿੱਚ ਕਈ ਮੁੰਡੇ ਸ਼ਰਮ ਸਮਝਦੇ ਵੀ ਦੱਸਣੇ ਦੇ ਕੰਮ ਕਾਰ ਤੋਂ।
ਹੂੰ ਹੂੰ ਹੂੰ
ਮੇਰੇ ਡੈਡੀ ਹਲਵਾਈ ਹੈ ਜੀ, ਵਿੱਚ ਨਹੀਂ ਰੱਖੇ ਹੋਏ, ਮਤਲਬ ਜਿੱਦਾਂ ਹੁਣ ਕੈਟਰਿੰਗਾਂ ਕਰਦੀ, ਹੁਣ ਵਿੱਚ ਭਈਏ ਰੱਖੇ ਹੋਏ, ਉਹ ਨਹੀਂ ਆਉਂਦੇ, ਉਹ ਆਪ ਭਾਂਡੇ ਧੋਂਦੇ ਸਾਡੇ ਘਰ ਦੇ ਡੈਡੀ ਹੁਣੀ,
ਹੂੰ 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 ਅੱਛਾ।
ਕਾਹਤੇ ਵੀ ਸਾਡਾ ਕੰਮ ਵੱਧ ਸਕਦਾ।
ਹੂੰ
ਉਹ ਭਈਏ ਫੇਰ ਉਹਨਾਂ ਦੇ ਕੰਮ ਪਰ ਉਹ ਕਰ ਦਿੰਦੇ, ਕਬਜ਼ਾ ਕਰ ਲੈਂਦੇ, ਫੇਰ ਕੰਮ ਘੱਟ ਜਾਂਦਾ।
ਕਬਜ਼ਾ ਕਰ ਲੈਂਦੇ ਆ। ਹੂੰ ਹੂੰ
ਤੇ ਹੁਣ ਤੁਸੀਂ ਜਾਓ, ਮੈਂ ਮੇਰਾ ਡੈਡੀ,
ਪਰ ਪੁੱਤ ਗੱਲ ਐ ਯਾਰ ਛੋਟੇ ਵੀਰ, ਉਹ ਵੀ ਇਨਸਾਨ ਨੇ।
ਹਾਂਜੀ ਇਨਸਾਨ ਤਾਂ ਹੈਗੇ, ਬਿਹਾਰ 'ਚ ਕਿਹੜਾ ਕੰਮ ਮੁੱਕ ਗਏ, ਉੱਥੇ ਵੀ ਰਹਿ ਸਕਦੇ ਨੇ ਉਹ।
ਹੂੰ ਹਾਂ ਹਾਂ
ਸਾਡਾ ਪੰਜਾਬ ਦੇ ਸਾਡੇ ਤਾਂ ਹੱਥਾਂ 'ਚ ਰੁਜ਼ਗਾਰ ਖੋਲੇ ਸਾਡੇ ਘਰਦਿਆਂ ਨੇ, ਏਦਾਂ ਨੀ ਗੱਲ ਬਣਦੀ।
ਹਾਂ ਹੂੰ ਜਾਣੇ ਆਪਣਾ ਰੁਜ਼ਗਾਰ ਖੋਇਆ ਗਿਆ।
ਹਾਂਜੀ,
ਹੋਰ ਕੀ ਕਹਿਣਾ ਚਾਹੁੰਦੇ? ਇੱਕ ਨੇ ਹੋਰ ਬਾਹਲੀ ਪਿਆਰੀ ਗੱਲ ਕਹੀ ਸੀ, ਕਹਿੰਦਾ ਬਾਈ ਤੁਹਾਡੇ ਨਾਲ ਆ ਚੱਕ ਦਾਂਗੇ ਫੱਟੇ ਯਾਰ। ਤੇ ਸਾਡੇ ਵਾਲੇ ਜਵਾਕ ਨੂੰ ਸੰਗੀ ਜਾਂਦਾ, ਬਾਹਰੋਂ ਬੰਦਾ ਆ ਨੇੜੇ ਨਹੀਂ ਲੱਗਦੇ ਹੁੰਦੇ, ਪਤਾ ਨਹੀਂ ਕੀ ਕਰੂਗਾ ਹੈ। ਤੇ ਬੰਦਾ ਪੂਰਾ ਏ। ਮੈਂ ਉਹਨੂੰ ਇੱਕ ਹੋਰ ਗੱਲ ਕਹੀ, ਮੈਂ ਕਿਹਾ ਵੱਡਾ ਹੋਇਆ ਜ਼ਿਆਦਾ ਕੋਈ ਨੇਤਾ ਬਣੇਗਾ ਜਾਂ ਕਿਸੇ ਸੰਘਰਸ਼ 'ਚ ਪਏਗਾ, ਕਿਉਂਕਿ ਛੋਟੇ ਹੁੰਦੇ ਜਿਵੇਂ ਆਪਾਂ ਛੋਟੇ ਬੱਚੇ ਦੀ ਗਲੀਟ ਤੋਂ ਪਤਾ ਲੱਗ ਜਾਂਦਾ ਵੀ ਵੱਡਾ ਹੋ ਕੇ ਕਿਹੋ ਜਿਹਾ ਬਣੂਗਾ, ਜਾਂ ਗੱਲਾਂ ਬਾਤਾਂ ਤੋਂ ਪਤਾ ਲੱਗ ਜਾਂਦਾ, ਜਾਂ ਆਪਾਂ ਕੋਈ ਫਸਲ ਬੀਜਦੇ ਆ ਬੀਜ ਤੋਂ ਪਤਾ ਲੱਗ ਜਾਂਦਾ ਹਨਾ। ਤਾਂ ਨਸਲਾਂ ਦਾ ਪਤਾ ਲੱਗ ਜਾਂਦਾ ਵੀ ਨਸਲਾਂ ਗਾਹਾਂ ਕਿਹੋ ਜਿਹੀਆਂ ਨਿਕਲਣਗੀਆਂ।
ਹਰਮਨ, ਵੋਟਾਂ ਕਿੰਨੀਆਂ ਤੁਹਾਡੇ ਪਿੰਡ ਭਈਆਂ ਦੀਆਂ?
ਸਾਡੇ ਭਈਆਂ ਦੀਆਂ ਵੋਟਾਂ ਘੱਟੋ ਘੱਟ ਜੀ ਇਹ ਚੀਜ਼ਾਂ ਦਾ ਨੀ ਮੈਨੂੰ ਪਤਾ।
ਅੱਠ ਅੱਠ ਵੋਟਾਂ ਬਣਾ ਲਈਆਂ ਵਾ, ਅੱਠ ਜੀ, ਠੀਕ ਹੈ ਜੀ।
ਹੈ ਹੈਗੀ ਆ।
ਹਾਂਜੀ ਹਾਂਜੀ, ਇੰਨੀਆਂ ਕਰ ਤਾਂ ਬਣਾਏ ਲਈਆਂ ਹੋਈਆਂ,
ਅੱਠ ਵੋਟਾਂ ਬਣੀਆਂ ਵਾ, ਉਹ ਅਸੀਂ ਕੈਂਸਲ ਕਰਵਾਈਆਂ ਪਾਣੇ ਤੇ ਸਰਪੰਚੀ।
ਕੈਂਸਲ ਕਰਵਾਈਆਂ ਜੀ। ਉਹ ਮੋਤੀ ਭਾਜੀ ਆ ਜੀ ਸਾਡਾ,
ਹਾਂ, ਇਹ ਅਸੀਂ ਵੀ ਕਰਾਈਆਂ। ਹਾਂ।
ਵਿਰੋਧ ਕੀਤਾ ਜੀ ਕੀ ਅਸੀਂ ਪੈਣ ਦੀ ਤੇ।
ਮੋਤੀ ਭਾਜੀ ਅਹ, ਉਹਨਾਂ ਕੀਤੀ ਹੈ ਮੋਤੀ ਭਾਈ ਨੇ ਇਹਦਾ ਵੋਟਾਂ ਵੋਟਾਂ ਦਾ ਵਿਰੋਧ। ਮੈਂ ਤੁਹਾਨੂੰ ਆਪਣੇ ਡੈਡੀ ਦੀ ਗੱਲ ਸੁਣਾਉਂਦਾ।
ਅੱਛਾ।
ਮੇਰਾ ਡੈਡੀ ਇੱਥੇ ਕੰਮ ਕਰਦੇ ਤੇ ਉਹ ਇੱਥੇ ਕੋਈ ਕ- ਉਹ ਮਤਲਬ ਹਲਵਾਈਆਂ ਦਾ ਜਦ ਭਈਆਂ ਨੇ ਆਪਣਾ ਰਾਜ ਕਰ ਲਿਆ। ਫਿਰ ਮੇਰੇ ਡੈਡੀ ਗਏ ਦੁਬਈ। ਦੁਬਈ ਇੱਥੇ ਬੰਦਾ ਦਾ ਮੈਨੂੰ ਪਿੰਡ ਦਾ ਨਾਮ ਨਹੀਂ ਚੇਤਾ ਇਹਦਾ, ਜਗਤਾਰ ਆ ਉਹਦਾ ਨਾਂ, ਜਗਤਾਰ। ਮੇਰੇ ਬਾਪੂ ਚੌਵੀ ਘੰਟੇ ਖੜ ਕੇ ਡਿਊਟੀ ਕਰਦਾ, ਰੋਟੀ ਬਣਾਉਂਦਾ ਤਾ। ਸੌਣ ਦਾ ਬਸ ਤਿੰਨ ਘੰਟੇ ਹੁੰਦੇ ਉਹਦੇ ਕੋਲ। ਤਿੰਨਾਂ ਘੰਟੇ 'ਚ ਸਿਰ ਧੋਊਂਗਾ ਆਪਣਾ, ਕਿਆ ਕੰਮ ਕਰੂੰਗਾ? ਇਸੇ ਕਰਕੇ ਮੇਰੇ ਡੈਡੀ ਨੇ ਵਾਲ ਕਟਾ ਲਏ। ਚਲੋ ਵਾਲ ਵੀ ਕਟਾ ਲਏ ਤੇ ਫਿਰ ਕੱਪੜੇ ਧੋਣ ਦਾ ਟਾਈਮ ਕਿੰਨਾ ਕੁ ਬਚੂਗਾ, ਸੌਣ ਦਾ ਟਾਈਮ, ਯਾਨੀ ਕਿ ਅੱਧ ਮਰੀ ਹਾਲਤ ਚ ਆਇਆ ਮੇਰੇ ਡੈਡੀ ਬਾਹਰ ਤੇ। ਉਹ ਵੀ ਉਹਦੇ ਕੋਲ ਤਿੰਨ ਲੱਖ ਰੁਪਇਆ ਛੱਡ ਗਿਆ। ਤਿੰਨ ਲੱਖ ਭਾਜੀ, ਪੰਜਾਹ ਹਜ਼ਾਰ ਗਿਣੂਗੇ ਨਾ, ਮੂੰਹ ਜਿਹੜਾ ਥੁੱਕ ਮੁੱਕ ਜਾਣਾ ਉਹਦਾ, ਫੇਰ ਤਿੰਨ ਲੱਖ ਦਾ। ਇੱਧਰ ਆ ਸਾਡਾ ਪੰਜਾਬ ਦਾ ਹਾਲ। ਜਗਤਾਰ ਆ ਉਹ ਬੰਦੇ ਦਾ ਨਾਮ। ਬੇਸ਼ੱਕ ਤੇ ਫੇਸਬੁੱਕ ਪਰ ਪਾ ਲਓ ਵੀਡੀਓ।
ਦੇਖੋ ਇਹਨੂੰ ਇਹਨੂੰ ਯਾਰ ਇਹਨੂੰ ਦੇਖੋ, ਇਹ ਬੱਚਾ ਅੱਠਵੀਂ 'ਚ ਪੜ੍ਹਦਾ, ਇਹਦੀ ਉਮਰ ਹੋਊ ਤੇਰਾਂ ਸਾਲ ਹੋਊ, ਤੇਰਾਂ ਸਾਲ ਉਮਰ ਹੈ।
ਹਾਂਜੀ ਬਈ, ਇਹ
ਇਹ ਫਿਕਰਮੰਦ ਵੀ ਹੈ, ਚਿੰਤਤ ਵੀ ਹੈ ਪੰਜਾਬ ਦੇ ਭਵਿੱਖ ਨੂੰ ਲੈ ਕੇ। ਇਹਨੂੰ ਸਿਖਾਇਆ ਥੋੜੀ ਹੈ ਕਿਸੇ ਨੇ, ਇਹਨੇ ਦੇਖਿਆ, ਇਹਨੇ ਸਮਝਿਆ ਪੰਜਾਬ ਦੇ ਹਾਲਾਤਾਂ ਨੂੰ। ਤੇ ਸਾਨੂੰ ਲੋੜ ਹੈ ਆਪਣੇ ਜਵਾਕਾਂ ਨੂੰ ਪੰਜਾਬ ਦੇ ਹਾਲਾਤਾਂ ਤੋਂ ਜਾਣੂ ਕਰਾਉਣ ਦੀ, ਇਤਿਹਾਸ ਨਾਲ ਜੋੜਨ ਦੀ।
ਭਾਜੀ ਮੈਂ ਤੁਹਾਨੂੰ, ਸਾਡੇ ਇੱਥੇ ਭਾਜੀ ਨੇ ਬਬਲੂ ਭਾਜੀ, ਉਹ ਬਿਹਾਰ 'ਚ ਗੱਡੀ ਚਲਾਉਂਦੇ। ਮੇਰਾ ਭੂਆ ਦਾ ਮੁੰਡਾ ਹੈ ਖਮੇੜੇ ਪਿੰਡ, ਉਹਨੇ ਵੀ ਬਿਹਾਰ 'ਚ ਮਸ਼ੀਨ ਚਲਾਈ।
ਹੂੰ।
ਉੱਥੇ ਇੰਨਾ ਬੁਰਾ ਸਲੂਕ ਕਰਦੇ ਨਾ ਉਹ, ਮੈਨੂੰ ਦੱਸਿਆ ਵੀ ਨਹੀਂ। ਤੇ ਮੈਨੂੰ ਕਹਿੰਦੇ ਵੀ ਉੱਥੇ ਉਧਰਲੇ ਜਿਹੜੇ ਪੁਲਿਸ ਵਾਲੇ ਆ, ਰੇਟਾਂ ਪਾਉਂਦੇ ਨੇ, ਕਹਿੰਦੇ ਉੱਧਰ ਮਸ਼ੀਨ ਤੇ ਟੋਏ ਕੱਢ ਕੇ ਉੱਪਰ ਮਸ਼ੀਨ ਰੱਖ ਕੇ ਫਿਰ ਥੱਲੇ ਲੋਕਦੇ ਨੇ, ਉਹਨਾਂ ਨੂੰ ਰੋਟੀ ਪਾਣੀ ਦਿੰਦੇ। ਐਨੀ ਮੁਸ਼ਕਲ।
ਚੱਲ ਛੋਟੇ ਵੀਰ, ਮੈਂ ਨਾ ਹੁਣ ਅਸੀਂ ਅਸੀਂ ਇੱਕ ਏਜੰਡਾ ਰੱਖਿਆ ਸਰਕਾਰ ਦੇ ਅੱਗੇ ਵੀ ਪੰਜਾਬ ਦੇ ਅੰਦਰ ਨੌਕਰੀਆਂ ਪੰਜਾਬੀਆਂ ਲਈ, ਬਾਹਰਲਾ ਬੰਦਾ ਆ ਕੇ ਜ਼ਮੀਨ ਨਾ ਲੈ ਸਕੇ, ਇਹ ਕਾਨੂੰਨ ਬਣਨਾ ਚਾਹੀਦਾ।
ਹਾਂਜੀ।
ਬਾਹਰਲਾ ਬੰਦਾ ਵੋਟ ਨਾ ਬਣਾ ਸਕੇ, ਬਾਹਰਲਾ ਬੰਦਾ ਆ ਕੇ ਨੌਕਰੀ ਨਾ ਲੈ ਸਕੇ।
ਬਣਨਾ ਨਹੀਂ।
ਜਿਵੇਂ ਹਿਮਾਚਲ ਦਾ, ਬਿਲਕੁਲ ਤੁਸੀਂ ਹਿਮਾਚਲ ਦੇ ਤੁਸੀਂ ਕੰਢੇ ਤੇ ਬੈਠੇ ਹੋ, ਹਿਮਾਚਲ ਚਲੇ ਜਾਓ, ਤੁਹਾਨੂੰ ਕੋਈ ਨੌਕਰੀ ਨਹੀਂ ਤੁਸੀਂ ਲੈ ਸਕਦੇ, ਬੋਨਾਫਾਈਡ ਲਾਗੂ ਹੁੰਦਾ ਉੱਥੇ, ਉੱਥੇ ਕੋਈ ਜ਼ਮੀਨ ਨਹੀਂ ਲੈ ਸਕਦੇ।
ਹਾਂਜੀ। ਲੋਕ ਹਾਂ। ਹਾਂਜੀ।
ਇਹੀ ਕਾਨੂੰਨ ਜੇ ਉੱਤਰਾਖੰਡ, ਹਿਮਾਚਲ ਤੇ ਰਾਜਸਥਾਨ ਦੇ ਦੂਜੇ ਸੂਬਿਆਂ 'ਚ, ਪੰਜਾਬ 'ਚ ਵੀ ਬਣਨਾ ਚਾਹੀਦਾ।
ਜੀ ਹਾਂਜੀ।
ਇਸ ਨੂੰ ਲੈ ਕੇ ਵੀ ਅਸੀਂ ਸਰਕਾਰ ਦੇ ਅੱਗੇ ਏਜੰਡੇ ਰੱਖਿਆ ਵੀ ਜੇ ਪੰਜਾਬ ਬਚਾਉਣਾ ਤਾਂ ਸਾਨੂੰ ਇਹ ਚੀਜ਼ਾਂ।